ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਮੈਂ ਕੱਟਣ ਲੱਗੀ ਹਾਂ 5 ਸਾਲ ਦੀ ਕੁੜੀ ਦਾ ਸੂਟ। ਤੇ ਇੱਥੇ ਮੈਂ ਰੱਖ ਲਈ ਸੀ ਲੈਂਥ ਸੂਟ ਦੀ, ਤੇ ਸੂਟ ਦੀ ਲੈਂਥ ਮੈਂ ਰੱਖੀ ਸੀ ਇੱਥੇ 27 ਇੰਚ। ਤੇ ਕਿਉਂਕਿ ਮੈਂ ਥੋੜ੍ਹਾ ਵੱਧ ਹੀ ਰੱਖਿਆ ਸੀ, ਮੈਂ ਕਿਹਾ ਚਲੋ ਥੋੜ੍ਹਾ ਫੋਲਡ ਹੋ ਜਾਏਗਾ ਤੇ ਕੱਲ੍ਹ ਨੂੰ ਉੱਚਾ ਵੀ ਜੇ ਹੋ ਜਾਏ ਤਾਂ ਆਪਾਂ ਨੀਵਾਂ ਕਰ ਸਕਦੇ ਹਾਂ। ਠੀਕ ਹੈ ਜੀ, 2 ਇੰਚ ਮੈਂ ਵੱਧ ਰੱਖਿਆ ਸੀ। ਵੈਸੇ ਉਹਦਾ ਰੈਡੀ ਹੈਗਾ ਸੀ 23 ਇੰਚ। ਤੇ ਇੱਥੇ ਮੈਂ ਰੱਖ ਲਿਆ ਤੀਰਾ, ਤੀਰਾ ਆਪਾਂ ਰੱਖਿਆ ਇੱਥੇ 5.5 ਤੇ ਮੋਢਾ ਮੈਂ ਰੱਖਾਂਗੀ 5.5। ਠੀਕ ਹੈ ਜੀ, ਮੋਢਾ ਮੈਂ ਰੱਖਿਆ ਇੱਥੇ 5.5। ਜਿੱਥੇ ਮੈਂ ਪਾ ਲਾਂਗੇ ਗੁਲਾਈ। ਇੱਥੇ ਮੈਂ ਰੱਖਣ ਲੱਗੀ ਹਾਂ ਚੈਸਟ। ਬੱਚਿਆਂ ਦਾ ਤੁਹਾਨੂੰ ਪਤਾ ਸਿੰਪਲ ਹੀ ਸੂਟ ਹੁੰਦੇ, ਇਹਨਾਂ ਦਾ ਕੋਈ ਨਿਸ਼ਾਨ ਨਹੀਂ ਹੁੰਦਾ ਹੈਗਾ। ਤੇ ਇੱਥੇ ਮੈਂ ਰੱਖਿਆ ਸੀ ਉਹਦਾ 14 ਇੰਚ। ਮੈਂ ਕਿਹਾ ਚਲੋ ਥੋੜ੍ਹਾ ਲੂਜ਼ ਵੀ ਹੋ ਜਾਏ ਕੋਈ ਗੱਲ ਨਹੀਂ, ਕਿਉਂਕਿ ਕੱਪੜਾ ਹੈਗਾ ਸ਼ਨੀਲ ਦਾ ਤੇ ਇਹ ਕੱਪੜਾ ਨਾਲ ਨਾਲ ਲੱਗ ਜਾਂਦਾ ਹੈ। ਇਸ ਕਰਕੇ ਮੈਂ ਕਮਰ 'ਚੋਂ ਵੀ ਸਿਰਫ ਅੱਧਾ ਕੁ ਇੰਚ ਤੱਕ ਫਰਕ ਪਾਇਆ ਸੀ, ਓਨਾ ਹੀ ਰੱਖਿਆ ਸੀ। ਠੀਕ ਹੈ ਜੀ, ਇੱਥੋਂ ਮੈਂ ਰੱਖ ਲਿਆ ਸੀ 10 ਇੰਚ, ਤੇ 10 ਇੰਚ ਆਪਾਂ ਕਮਰ ਦਾ ਨਿਸ਼ਾਨ ਲਾ ਲਿਆ ਸੀ ਉਹਦਾ। ਤੇ ਇੱਥੋਂ ਮੈਂ ਰੱਖਿਆ ਸੀ ਮੋਢੇ ਤੋਂ ਲੈ ਕੇ ਤੇ ਕਮਰ ਠਾਂ ਤੱਕ, ਹਿੱਪ ਤੱਕ ਮੈਂ 7.5। ਠੀਕ ਹੈ ਜੀ, ਸਾਰਾ ਮੈਂ ਰੱਖ ਲਿਆ ਸੀ 14 ਇੰਚ ਤੇ। ਤੇ ਹਿੱਪ ਵੀ ਮੈਂ ਉਹਦੀ ਹਿੱਪ ਰੱਖੀ ਸੀ ਮੈਂ ਉਹਦੀ 15 ਇੰਚ। ਠੀਕ ਹੈ ਜੀ, ਬੱਚਿਆਂ ਦਾ ਪਤਾ ਅੱਜ ਕੱਲ੍ਹ ਇਨਰ ਥੱਲੋਂ ਦੇ ਫਿਰ ਪਾਏ ਹੁੰਦੇ ਆ, ਤੇ ਇਸ ਕਰਕੇ ਕੱਪੜਾ ਥੋੜ੍ਹਾ ਖੁੱਲ੍ਹਾ ਹੀ ਚਾਹੀਦਾ ਹੈ। ਠੀਕ ਹੈ ਜੀ, ਇੱਥੇ ਮੈਂ ਪਾ ਦਾਂਗੀ ਗੁਲਾਈ ਮੋਢੇ ਦੀ, ਕਿ ਅਗਲੀ ਕਾਟ ਆਪਾਂ ਨਹੀਂ ਪਾਵਾਂਗੇ, ਸਿਰਫ ਇੱਕੋ ਹੀ ਕਾਟ ਪਾਵਾਂਗੇ ਮੋਢੇ ਦੀ। ਅਤੇ ਇੱਥੇ ਆਪਾਂ ਲਾਉਣੀ ਆ ਫੁੱਲ ਬੈਨ, ਠੀਕ ਹੈ ਜੀ। ਇਹ ਕੱਪੜਾ ਤੁਹਾਨੂੰ ਪਤਾ ਸ਼ਨੀਲ ਦਾ ਫੋਲਡ ਹੋ ਜਾਂਦਾ ਥੋੜ੍ਹਾ ਥੋੜ੍ਹਾ, ਇਸ ਕਰਕੇ ਪਹਿਲਾਂ ਥੋੜ੍ਹਾ ਕੱਪੜਾ ਤੁਸੀਂ ਵੱਧ ਰੱਖ ਲੈਣਾ ਕਿ ਫਿਰ ਤੁਹਾਨੂੰ ਪਤਾ ਥੋੜ੍ਹੀ ਕਟਾਈ ਵੀ ਕਰਨੀ ਪੈ ਜਾਂਦੀ ਬਾਅਦ ਵਿੱਚ, ਅਤੇ ਇਸ ਕਰਕੇ ਪਹਿਲਾਂ ਹੀ ਇੰਚ ਡੇਢ ਕੱਪੜਾ ਵੱਧ ਰੱਖੋ। ਲਓ ਜੀ, ਇੱਥੇ ਮੈਂ ਇੱਕ ਹੁਣ ਕਾਟ ਪਾ ਲਾਂਗੀ ਅਤੇ ਇੱਥੇ ਆਪਾਂ ਪਾਉਣਾ ਜਾਂ ਕਰਨਾ ਹੈ ਲੈਸ ਦਾ ਡਿਜ਼ਾਈਨ। ਲੈਸ ਦਾ ਡਿਜ਼ਾਈਨ ਆਪਾਂ ਬਹੁਤ ਸੋਹਣਾ ਕੀਤਾ ਜੀ ਕਿ ਕੱਪੜਾ ਹੈਗਾ ਬਲੈਕ ਕਲਰ ਦਾ ਅਤੇ ਇਹਦੇ ਉੱਪਰ ਆਪਾਂ ਲਾਵਾਂਗੇ ਗੋਲਡਨ ਲੈਸ, ਠੀਕ ਹੈ ਜੀ। ਕਟਾਈ ਇਹਦੀ ਹੋ ਗਈ ਹੈ। ਲਓ ਜੀ, ਇੱਥੇ ਹੁਣ ਮੈਂ ਲੱਗੀ ਹਾਂ ਸੀਨ, ਠੀਕ ਹੈ ਜੀ। ਆਪਾਂ ਪਲਾਜੋ 'ਤੇ ਵੀ ਲੈਸ ਲਾਵਾਂਗੇ ਅਤੇ ਕਮੀਜ਼ 'ਤੇ ਵੀ ਲੈਸ ਲਾਵਾਂਗੇ। ਲਓ ਜੀ, ਇੱਥੇ ਮੈਂ ਪਜਾਮਾ ਸੀ ਲਾਂਗੀ ਪਹਿਲਾਂ ਅਤੇ ਇੱਥੇ ਮੈਂ ਆਸਣ ਨੂੰ ਸੀਨ ਲਾ ਲਾਂਗੀ ਪਹਿਲਾਂ ਆਪਾਂ ਦੋਵੇਂ ਪਾਸੇ, ਠੀਕ ਹੈ ਜੀ। ਸੀਨ ਆਪਾਂ ਡਬਲ ਕਰ ਦਾਂਗੇ, ਕਿਉਂਕਿ ਸੀਨ ਤੁਹਾਨੂੰ ਪਤਾ ਬੱਚੇ ਬਹਿਣ ਖਲੋਣ ਦੀ ਤੁਹਾਨੂੰ ਪਤਾ ਹੋ ਜਾਂਦਾ ਥੋੜ੍ਹਾ, ਝੱਟ ਉੱਧਰ ਜਾਂਦੀ ਹੈ, ਇਸ ਕਰਕੇ ਮੈਂ ਸੀਨ ਲਾ ਲਈ ਡਬਲ। ਲਓ ਜੀ, ਆਸਣ ਨੂੰ ਆਪਾਂ ਸੀਨ ਲਾ ਲਈ ਆ। ਲਓ ਜੀ, ਇਹਨੂੰ ਮੈਂ ਪਹਿਲਾਂ ਥੋੜ੍ਹਾ ਫੋਲਡ ਕਰ ਲਾਂਗੀ, ਠੀਕ ਹੈ ਜੀ। ਅਤੇ ਇਹਦੇ ਉੱਪਰ ਮੈਂ ਲਾਣੀ ਲੈਸ, ਠੀਕ ਹੈ। ਪਹਿਲਾਂ ਆਪਾਂ ਇਲਾਸਟਿਕ ਪਾ ਲਾਂਗੇ, ਠੀਕ ਹੈ ਜੀ। ਇਲਾਸਟਿਕ ਪਾ ਕੇ ਫਿਰ ਆਪਾਂ ਲੈਂਥ ਮਿਣ ਲਾਂਗੇ ਵੀ ਕਿੰਨੀ ਹੈਗੀ ਲੈਂਥ, ਠੀਕ ਹੈ ਜੀ। ਇਲਾਸਟਿਕ ਮੈਂ ਰੱਖਿਆ ਸੀ 12 ਇੰਚ, ਕਿ ਬੱਚਾ ਥੋੜ੍ਹਾ ਹੈਲਦੀ ਆ, ਇਸ ਕਰਕੇ ਮੈਂ ਇਲਾਸਟਿਕ 12 ਇੰਚ ਰੱਖਿਆ ਸੀ। ਪਹਿਲਾਂ ਆਪਾਂ ਇਲਾਸਟਿਕ ਪਾ ਲਾਂਗੇ।
ਲਓ ਜਿੱਥੇ ਮੈਂ ਪਾ ਲਾਂਗੇ ਪਹਿਲਾਂ ਇਲਾਸਟਿਕ, ਠੀਕ ਹੈ ਜੀ। ਇਹਨੂੰ ਆਪਾਂ ਸਿੰਗਲ ਸੀਨ 'ਚ ਇਲਾਸਟਿਕ ਪਾ ਦਾਂਗੇ, ਅਸੀਂ ਚੌੜਾ ਜ਼ਿਆਦਾ ਨਹੀਂ ਇਲਾਸਟਿਕ ਪਾਇਆ ਹੈਗਾ, ਸਿਰਫ ਇੰਚ ਦਾ ਹੀ ਇਲਾਸਟਿਕ ਪਾਇਆ ਹੈਗਾ ਹੈ, ਠੀਕ ਹੈ ਜੀ। ਲਓ ਜੀ, ਇਲਾਸਟਿਕ ਪਾ ਲਾਂਗੇ ਆਪਾਂ ਫਟਾਫਟ, ਬਾਅਦ 'ਚ ਲਾਉਂਦੇ ਲੈਸ, ਕਿਉਂਕਿ ਫਿਰ ਲੈਸ ਪਹਿਲਾਂ ਲਾ ਕੇ ਫਿਰ ਦੂਜੀ ਸੀਨ ਵੱਜਣੀ ਨਾਲ ਇਹਦੀ, ਠੀਕ ਹੈ ਜੀ। ਲੈਸ ਦਾ ਡਿਜ਼ਾਈਨ ਅਸੀਂ ਬਹੁਤ ਸੋਹਣਾ ਕੀਤਾ ਸੀ ਅਤੇ ਇੰਨਾ ਵਧੀਆ ਉੱਪਰ ਗੈਟਅਪ ਆਈ ਸੀ ਲੈਸ ਨਾਲ। ਲਓ ਜੀ, ਇਲਾਸਟਿਕ ਆਪਾਂ ਪਾ ਲਾਂਗੇ ਫਟਾਫਟ। ਬੱਚੇ ਸੂਟ ਸੀਨੇ ਨਾ ਮਾਪ ਥੋੜ੍ਹਾ ਔਖਾ ਜਿਹਾ ਹੋ ਜਾਂਦਾ, ਤੁਹਾਨੂੰ ਪਤਾ ਬੱਚਿਆਂ ਦੇ, ਅਤੇ ਕੋਈ ਬੱਚਾ ਹੈਲਦੀ ਹੁੰਦਾ ਹੈ, ਕੋਈ ਬੱਚਾ ਪਤਲਾ ਹੁੰਦਾ ਹੈ, ਠੀਕ ਹੈ ਜੀ। ਹਰ ਇੱਕ ਦਾ ਮਾਪ ਆਪੋ ਆਪਣਾ ਹੁੰਦਾ ਹੈ, ਤੁਸੀਂ ਆਪਣੇ ਰਿਕੋਰਡਿੰਗ ਰੱਖਣਾ ਮਾਪ ਜਿੰਨਾ ਵੀ ਰੱਖਣਾ ਬੱਚੇ ਦੇ ਹਿਸਾਬ ਨਾਲ, ਠੀਕ ਹੈ ਜੀ। ਇਹ ਬੱਚਾ ਹੈਗਾ ਸੀ ਥੋੜ੍ਹਾ ਹੈਲਦੀ। ਲਓ ਜੀ, ਇਲਾਸਟਿਕ ਆਪਾਂ ਪਾ ਲਿਆ। ਇਲਾਸਟਿਕ ਪਾ ਕੇ ਆਪਾਂ ਇੱਦਾਂ ਘੁਮਾ ਲੈਣਾ, ਠੀਕ ਹੈ ਜੀ। ਵਾਲ ਇਹਦੇ ਜਿਹੜਾ ਸਿੱਧੇ ਕਰ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਲਾ ਲਾਂਗੇ ਲੈਸ। ਪਹਿਲਾਂ ਥੋੜ੍ਹਾ ਜਿਹਾ ਮੈਂ ਕਰ ਲਾਂਗੀ ਫੋਲਡ, ਕਿਉਂਕਿ ਅਸੀਂ ਇਹਦੀ ਵੀ ਲੈਂਥ ਥੋੜ੍ਹੀ ਜ਼ਿਆਦਾ ਰੱਖੀ ਹੈ, ਠੀਕ ਹੈ ਜੀ। ਲੈਸ ਆਪਾਂ ਲਾਉਣੀ ਇਸ ਤਰ੍ਹਾਂ ਚੌੜੀ। ਲਓ ਜੀ, ਇੱਥੇ ਮੈਂ ਕੱਟ ਲਾਂਗੀ ਬਾਂਹ, ਠੀਕ ਹੈ ਜੀ। ਬਾਂਹ ਮੈਂ ਰੱਖੀ ਸੀ ਇੱਥੇ 16 ਇੰਚ, ਇਹ ਹੈਗਾ ਪੁੱਠਾ ਪਾਸਾ, ਠੀਕ ਹੈ ਜੀ। ਤੇ ਇੱਥੇ ਮੈਂ ਕਰ ਲਾਂਗੀ ਕਟਾਈ ਬਾਂਹ ਦੀ ਮੈਂ, ਠੀਕ ਹੈ ਜੀ। ਹੁਣ ਆਪਾਂ ਪਾ ਲਾਂਗੇ ਕਾਟਾ ਬਾਂਹ ਦੀਆਂ ਵੀ, ਫਿਰ ਆਪਾਂ ਸੀਨੇ ਹਾਂ ਕਮੀਜ਼ ਵੀ, ਕਿਉਂਕਿ ਪਲਾਜੋ ਆਪਾਂ ਸੀ ਰਹੇ ਹਾਂ, ਉਹਦੀ ਵੀਡੀਓ ਪਤਾ ਨਹੀਂ ਕਿੱਦਾਂ ਡਿਲੀਟ ਹੋ ਗਈ ਥੋੜ੍ਹੀ ਜਿਹੀ, ਉਹ ਲੈਸ ਲਾਈ ਆਪਾਂ ਅਤੇ ਉਨੀ ਕੁ ਵੀਡੀਓ ਨਹੀਂ ਬਣੀ ਹੈਗੀ, ਠੀਕ ਹੈ ਜੀ। ਇਹ ਜਿੱਥੇ ਮੈਂ ਰੱਖ ਲਈ ਮੋਹਰੀ, ਲਓ ਜਿੱਥੇ ਆਪਾਂ ਰੱਖ ਲਾਂਗੇ ਨਾਲ ਹੀ ਮੋਢਾ। ਮੋਢਾ ਮੈਂ ਰੱਖਿਆ ਸੀ ਇੱਥੇ 6.5, ਕਿਉਂਕਿ ਕਮੀਜ਼ ਦਾ ਮੋਢਾ ਆਪਾਂ ਰੱਖਿਆ ਹੈ 5.5, ਠੀਕ ਹੈ ਜੀ। ਥੋੜ੍ਹਾ ਵਿੱਚ ਆ ਜਾਏਗਾ, ਠੀਕ ਹੈ। ਲਓ ਜੀ, ਆਪਾਂ ਨਾਲ ਹੀ ਪਾ ਦਾਂਗੇ ਕਾਟ। ਲਓ ਜੀ, ਇਹਦੇ ਨਾਲ ਨਾਲ ਆਪਾਂ ਕੱਟ ਦਾਂਗੇ, ਠੀਕ ਹੈ ਜੀ। ਬਾਂਹ ਦੀ ਕਾਟ ਵੀ ਆਪਾਂ ਇੱਕੋ ਹੀ ਪਾਵਾਂਗੇ, ਕਿ ਅੱਗੇ ਪਿੱਛੇ ਨਹੀਂ ਪਾਈ ਕੋਈ ਵੀ, ਠੀਕ ਹੈ ਜੀ। ਲਓ ਜੀ, ਬਾਂਹ ਆਪਾਂ ਕੱਟ ਲਈ ਹੈ।
ਲਓ ਜੀ, ਇੱਥੇ ਮੈਂ ਨਾ ਕਮੀਜ਼ ਦਾ ਤੀਰਾ ਜੋੜ ਲਿਆ ਸੀ ਤੇ ਆਪਾਂ ਹੁਣ ਲਾਵਾਂਗੇ ਲੈਸਾਂ, ਠੀਕ ਹੈ ਜੀ। ਲੈਸਾਂ ਆਪਾਂ ਦੋਵੇਂ ਲਾਉਣੀਆਂ ਵਾ। ਲਓ ਜੀ, ਕਮੀਜ਼ ਨੂੰ ਆਪਾਂ ਬੈਨ ਲਾ ਲਈ ਆ ਤੀਰਾ ਜੋੜ ਕੇ, ਠੀਕ ਹੈ ਜੀ। ਲਓ ਜੀ, ਪਹਿਲਾਂ ਆਪਾਂ ਕਰ ਲਾਂਗੇ ਬਾਂਹ ਤਿਆਰ। ਬਾਂਹ ਨੂੰ ਲਾਵਾਂਗੇ ਪਹਿਲਾਂ ਆਪਾਂ ਲੈਸ। ਥੋੜ੍ਹਾ ਜਿਹਾ ਆਪਾਂ ਕਰ ਲਾਂਗੇ ਫੋਲਡ, ਜਿੰਨਾ ਕੁ ਆਪਾਂ ਫੋਲਡ ਕਰਨਾ ਹੈ, ਕਿਉਂਕਿ ਬਾਂਹ ਮੈਂ ਵੱਧ ਹੀ ਰੱਖੀ ਸੀ ਥੋੜ੍ਹੀ ਜਿਹੀ ਬਾਂਹ ਦੀ ਲੈਂਥ। ਲਓ ਜੀ, ਫੋਲਡ ਆਪਾਂ ਕਰ ਲਿਆ ਜਿੰਨਾ ਕਰਨਾ ਸੀ ਮੈਂ, ਇੰਚ ਡੇਢ ਦਾ। ਅਤੇ ਇਹਦੇ ਉੱਪਰ ਹੁਣ ਮੈਂ ਲਾਵਾਂਗੀ ਲੈਸਾਂ, ਠੀਕ ਹੈ ਜੀ। ਲੈਸ ਆਪਾਂ ਲਾਣੀ ਹੈ ਤਿੰਨ ਤਿੰਨ ਥਾਂ 'ਤੇ। ਲਓ ਜੀ, ਇੱਥੇ ਤਿੰਨ ਥਾਂ ਮੈਂ ਨਿਸ਼ਾਨ ਲਾ ਲਏ ਸੀ, ਜਿੰਨੇ ਜਿੰਨਾ ਆਪਾਂ ਜਗ੍ਹਾ ਛੱਡਣੀ ਸੀ, ਠੀਕ ਹੈ ਜੀ। ਉਸ ਹਿਸਾਬ ਨਾਲ ਆਪਾਂ ਨਿਸ਼ਾਨ ਲਾ ਲਏ ਮਾਰਕਰ ਨਾਲ। ਅਤੇ ਹੁਣ ਮੈਂ ਲਾ ਲਾਂਗੀ ਲੈਸ, ਠੀਕ ਹੈ ਜੀ। ਲੈਸ ਆਪਣੀ ਬਹੁਤ ਸੋਹਣੀ ਸੀ ਅਤੇ ਇੰਨੀ ਸੋਹਣਾ ਉੱਪਰ ਡਿਜ਼ਾਈਨ ਬਣਿਆ ਸੀ ਨਾ ਇਹਦੇ ਉੱਪਰ, ਠੀਕ ਹੈ ਜੀ। ਲਓ ਜੀ, ਹੁਣ ਮੈਂ ਤਿੰਨ ਥਾਂ ਇੱਦਾਂ ਨਿਸ਼ਾਨ ਲਾ ਕੇ ਤਾਂ ਆਪਾਂ ਫਟਾਫਟ ਲਾ ਲਾਂਗੇ ਲੈਸ, ਠੀਕ ਹੈ ਜੀ। ਲਓ ਜੀ, ਲੈਸ ਆਪਾਂ ਲਾ ਲਾਂਗੇ ਫਟਾਫਟ। ਹੁਣ ਆਪਾਂ ਦੋਵਾਂ ਬਾਹਾਂ ਨਾਲ ਨਾਲ ਲੈਸ ਲਾ ਦਾਂਗੇ, ਠੀਕ ਹੈ ਜੀ। ਬਹੁਤ ਗੁੱਸਾ ਤੇ।
ਲਓ ਜੀ, ਲੈਸ ਆਪਾਂ ਲਾ ਲਈ ਸੀ। ਠੀਕ ਹੈ ਜੀ, ਇੱਥੇ ਕਮੀਜ਼ ਹੋ ਗਿਆ ਆਪਣਾ ਤਿਆਰ ਤੇ ਪਲਾਜੋ ਵੀ ਆਪਣਾ ਹੋ ਗਿਆ ਸੀ ਤਿਆਰ। ਠੀਕ ਹੈ ਜੀ, ਤੇ ਆਪਾਂ ਸੂਟ ਦੋ ਕੀਤੇ ਤਿਆਰ ਦੋ। ਠੀਕ ਹੈ ਜੀ। ਲਓ ਜੀ, ਬਾਹਾਂ ਹੋ ਗਈਆਂ ਸੀ ਤਿਆਰ ਤੇ ਇੱਥੇ ਹੁਣ ਘੇਰੇ ਦੇ ਵੀ ਆਪਾਂ ਲਾ ਲਾਂਗੇ ਲੈਸ। ਠੀਕ ਹੈ ਜੀ। ਬਾਕੀ ਸਾਰਾ ਸੂਟ ਹੋ ਗਿਆ ਆਪਣਾ ਰੈਡੀ ਤੇ ਬਾਹਾਂ ਨੂੰ ਆਪਾਂ ਸੀਣਾ ਮਾਰ ਲਈਆਂ ਸੀ। ਲਓ ਜੀ, ਇੱਥੇ ਆਪਾਂ ਘੇਰੇ ਨੂੰ ਵੀ ਲੈਸ ਲਾ ਲਾਂਗੇ, ਜਿਸ ਤਰ੍ਹਾਂ ਆਪਾਂ ਪਲਾਜੋ ਨੂੰ ਲੈਸ ਲਾਈ ਹੈ ਨਾ, ਤੇ ਇਸੇ ਤਰ੍ਹਾਂ ਆਪਾਂ ਇੱਥੇ ਕਮੀਜ਼ ਨੂੰ ਵੀ ਲੈਸ ਲਾ ਦਾਂਗੇ। ਲਓ ਜੀ, ਤੁਸੀਂ ਵੀ ਜ਼ਰੂਰ ਟਰਾਈ ਮਾਰਿਓ, ਇਸ ਤਰ੍ਹਾਂ ਜ਼ਰੂਰ ਲਾਇਓ ਲੈਸ। ਇੰਨਾ ਸੋਹਣਾ ਡਿਜ਼ਾਈਨ ਲੱਗਾ ਸੀ ਨਾ ਲੈਸ ਸ਼ਨੀਲ ਦੇ ਸੂਟ 'ਤੇ। ਲਓ ਜੀ, ਫਿਰ ਲੈਸ ਲਾ ਲਈ ਆ, ਅੱਗੇ ਪਿੱਛੇ ਵੀ ਲਾਵਾਂਗੇ ਦੋਵੇਂ ਪਾਸੇ। ਠੀਕ ਹੈ ਜੀ, ਤੇ ਬਾਹਾਂ ਤੇ ਆਪਾਂ ਲੈਸ ਲਾਈ ਸੀ ਦੂਸਰੀ, ਘੇਰੇ ਸਿਰਫ ਲਾਈ ਏ ਚੌੜੀ ਲੈਸ। ਇਸ ਤਰ੍ਹਾਂ ਹੀ ਇਹ ਬੈਕ ਤੇ ਵੀ ਲਾ ਲਾਂਗੇ। ਲਓ ਜੀ, ਸੂਟ ਆਪਣੇ ਹੋ ਗਏ ਤਿਆਰ ਤੇ ਇੱਥੇ ਸੂਟ ਆਪਾਂ ਕੀਤੇ ਆ ਦੋ ਰੈਡੀ। ਠੀਕ ਹੈ ਜੀ। ਇਹ ਇੱਕ ਹੈਗਾ ਸੂਟ 5 ਸਾਲ ਦੇ ਗੁੜੀਆ ਦਾ ਤੇ ਇੱਕ ਹੈਗਾ ਇਹ 3 ਸਾਲ ਦੀ ਲੜਕੀ ਦਾ। ਠੀਕ ਹੈ ਜੀ। ਲਓ ਜੀ, ਇੱਥੇ ਸੂਟ ਬਹੁਤ ਸੋਹਣੇ ਰੈਡੀ ਹੋਏ ਸੀ, ਬਹੁਤ ਸੋਹਣਾ ਡਿਜ਼ਾਈਨ ਲੱਗਣ ਡਿਆ ਸੀ। ਤੇ ਇੱਕ ਸੂਟ ਤੁਹਾਨੂੰ ਪਤਾ ਕੁੜੀਆਂ ਦੇ ਨਿੱਕੇ ਨਿੱਕੇ ਸੂਟ ਜਿਹੜੇ ਹੁੰਦੇ ਨੇ ਬੱਚਿਆਂ ਦੇ, ਬਹੁਤ ਸੋਹਣੇ ਲੱਗਦੇ ਆ। ਠੀਕ ਹੈ। ਲਓ ਜੀ, ਇੱਥੇ ਆਪਾਂ ਉੱਪਰ ਵੀ ਲੈਸ ਲਾਈ ਸੀ ਗਲੇ ਨੂੰ ਵੀ, ਤੇ ਇੱਥੇ ਲਾਈ ਹੈ ਬਾਹਾਂ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਸੀ। ਤੇ ਇਹ ਇੱਕ ਹੈਗਾ 3 ਸਾਲ ਦੀ ਕੁੜੀਆ ਦਾ ਤੇ ਇੱਕ ਹੈਗਾ ਇਹ 5 ਸਾਲ ਦੀ ਦਾ। ਠੀਕ ਹੈ ਜੀ। ਤੇ ਨਾਲ ਹੀ ਆਪਾਂ ਕੀਤੇ ਦੁਪੱਟੇ ਰੈਡੀ। ਤੇ ਇਹ ਹੈਗਾ ਨਾਲ ਪਲਾਜੋ ਆਪਣਾ, ਜਿਹਦੀ ਵੀਡੀਓ ਨਹੀਂ ਬਣੀ ਹੈਗੀ ਲੈਸ ਲਾਉਂਦੇ ਦੀ। ਤੇ ਅੱਜ ਜੀ ਹੁਣ ਦੇਖ ਲਓ, ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋਇਆ ਸੀ। ਨਾਲ ਹੀ ਆਪਾਂ ਘੇਰੇ ਦੇ ਤੇ ਨਾਲ ਆਪਾਂ ਪਲਾਜੋ ਦੇ ਪੌਂਚਿਆਂ ਦੇ ਲੈਸ ਇਸ ਤਰ੍ਹਾਂ ਲਾਈ ਹੈ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਸੀ। ਠੀਕ ਹੈ, ਇਹ ਦੋਨੋਂ ਭੈਣਾਂ ਨੇ ਤੇ ਦੋਨਾਂ ਦਾ ਹੀ ਸੂਟ ਰੈਡੀ ਕੀਤੇ ਨੇ।